ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਸੋ ਅੱਜ ਰੀਤ ਨਰੂਲਾ ਤੇ ਸੈਮ ਨਰੂਲਾ ਨੇ ਆਪਣੇ ਬੇਬੀ ਰਹਿਮਤ ਨਰੂਲਾ ਦਾ ਫੇਸ ਰਿਵੀਲ ਕੀਤਾ ਗਾ, ਜਿਹਦੀਆਂ ਕੁਝ ਕੁ ਵੀਡੀਓਸ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਨਰੂਲਾ ਫੈਮਿਲੀ ਨੂੰ ਵਧਾਈਆਂ ਜ਼ਰੂਰ ਦਿਓ, ਕਿਉਂਕਿ ਪੂਰੇ ਪੱਚੀ ਸਾਲਾਂ ਬਾਅਦ ਨਰੂਲਾ ਫੈਮਿਲੀ ਦੇ ਘਰ ਕਿਸੇ ਪੁੱਤ ਨੇ ਜਨਮ ਲਿਆ ਹੈਗਾ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਬੇਬੀ ਦਾ ਫੇਸ ਰਿਵੀਲ ਕਰਨ ਤੇ ਘਰ ਦੇ ਵਿੱਚ ਪਾਰਟੀ ਰੱਖੀ ਗਈ ਹੈਗੀ, ਜਿਹਦੀਆਂ ਕੁਝ ਕੁ ਵੀਡੀਓਸ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਰੀਤ ਨਰੂਲਾ ਦੇ ਮੰਮੀ ਪਾਪਾ ਵੀ ਦਿਖਾਈ ਦਿੱਤੇ ਨੇ, ਜੋ ਕਿ ਆਪਣੇ ਦੋਤੇ ਦੇ ਲਈ ਖਿਡੌਣੇ ਤੇ ਤੋਹਫੇ ਲੈ ਕੇ ਆਏ ਸੀ, ਜੋ ਵੀਡੀਓਸ ਤੁਸੀਂ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਤੇ ਨਾਲ ਦੀ ਨਾਲ ਕੁਝ ਕੁ ਇਨਫਲੂਐਂਸਰ ਜਿਵੇਂ ਕਿ ਇੰਦਰ ਕੀਰਤ, ਸਾਜਨ ਤਾਣੀਆ ਤੇ ਪ੍ਰਭ ਦਿਓਲ ਕਪਲ ਵੀ ਪਹੁੰਚਿਆ ਸੀਗਾ, ਜਿਨ੍ਹਾਂ ਦੀਆਂ ਵੀਡੀਓਸ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਬਾਕੀ ਨਰੂਲਾ ਫੈਮਿਲੀ ਨੂੰ ਚਾਹਣ ਵਾਲਿਆਂ ਨੂੰ ਵੇਟ ਸੀ ਕਿ ਕਦੋਂ ਰੀਤ ਨਰੂਲਾ ਆਪਣੇ ਬੇਬੀ ਰਹਿਮਤ ਨਰੂਲਾ ਦਾ ਫੇਸ ਰਿਵੀਲ ਕਰੂਗੀ। ਸੋ ਅੱਜ ਫੇਸ ਰਿਵੀਲ ਕਰ ਦਿੱਤਾ ਹੈਗਾ। ਸਾਰੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਕਿ ਬੇਬੀ ਦਾ ਫੇਸ ਕਿਹਦੇ ਵਰਗਾ, ਰੀਤ ਨਰੂਲਾ ਜਾਂ ਸੈਮ ਵਰਗਾ, ਜਾਂ ਲੋਕ ਕਹਿੰਦੇ ਪਏ ਨੇ ਕਿ ਕਪਲ ਨਰੂਲਾ ਵਰਗਾ ਫੇਸ ਆਗਾ। ਤੇ ਬਾਕੀ ਜੋ ਪਾਰਟੀ ਘਰ ਦੇ ਵਿੱਚ ਰੱਖੀ ਗਈ ਸੀ, ਉਸਦੀਆਂ ਕੁਝ ਕੁ ਵੀਡੀਓਸ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਭ ਤੋਂ ਪਹਿਲਾਂ ਨਵੀਂ ਤੇ ਤਾਜ਼ਾ ਅਪਡੇਟਸ ਲਈ। ਰੱਬ ਰਾਖਾ।
Thank you ਜੀ, ਹੋਰ thank you ਜੀ, thank you ਜੀ, thank you so much.
ਹੁਣ ਦੋ ਤੋਂ ਹੋ ਜਾਣਾ ਆਪਾਂ ਤਿੰਨ, ਪਹਿਲਾਂ ਇੱਕ ਤੋਂ ਹੋਏ ਸੀ ਆਪਾਂ। ਡੋਲ ਦੂੰ।